ਕਹੋ ਨਾਨਕ ਗੁਣ ਗਾਵੀਏ ਨੀਤ, ਕਹੋ ਨਾਨਕ ਗੁਣ ਗਾਵੀਏ ਨੀਤ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਸੱਚੇ ਪਾਤਸ਼ਾਹ ਨੇ ਨਾਮ ਬਾਣੀ ਨਾਲ ਹੀ ਜੋੜਿਆ। ਸਮਾਂ ਆਉਣ ਤੇ ਜ਼ੁਲਮ ਨਾਲ ਟੱਕਰ ਵੀ ਲਈ ਹੈ। ਜੋ ਜ਼ੁਲਮ ਕਰਨ ਆਉਂਦੇ ਸੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਤੇ ਦਸ਼ਮੇਸ਼ ਪਿਤਾ ਨੇ ਵੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਹੋਰ ਕਿਸੇ ਨਾਲ ਕੋਈ ਵਿਤਕਰਾ ਨਹੀਂ, ਇਨਸਾਨੀਅਤ ਨਾਲ ਨਹੀਂ ਕੋਈ ਵਿਤਕਰਾ ਵਿਤਕਰਾ ਨਾ। ਹੁਣ ਦਸ਼ਮੇਸ਼ ਪਿਤਾ ਜੀ ਦੇ ਜਦੋਂ ਘਰ ਨੂੰ ਹੀ ਆਉਂਦੇ ਆ ਢਾਉਣ, ਤਾਂ ਫਿਰ ਘਰੇ ਆਇਆਂ ਨੂੰ ਤਾਂ ਭਾਈ ਰੋਕਣਾ ਹੀ ਪੈਂਦਾ ਨਾ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਕੋਈ ਮਨੁੱਖਤਾ ਦੇ ਨਾਲ ਨਹੀਂ ਹੈ, ਕਿਸੇ ਧਰਮ ਬਰਾਦਰੀ ਦੇ ਨਾਲ ਨਹੀਂ, ਸਿਰਫ ਤੇ ਸਿਰਫ ਵਿਰੋਧ ਜ਼ੁਲਮ ਦਾ। ਜ਼ਾਲਮਾਂ ਨੂੰ ਰੋਕਣ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸ਼ਸਤਰ ਵੀ ਚੱਕੇ ਆ, ਤੇ ਨਹੀਂ ਤਾਂ ਮਨੁੱਖਤਾ ਨੂੰ ਕਹੋ ਨਾਨਕ ਗੁਣ ਗਾਵੀਏ ਨੀਤ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰਮਾਤਮਾ ਦੇ ਨਾਮ ਨਾਲ ਹੀ ਜੋੜਿਆ, ਉਹਦੇ ਸਰੂਪ ਨੂੰ ਹੀ ਪ੍ਰਤੱਖ ਪ੍ਰਗਟ ਕੀਤਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ, ਜਿਹਨੂੰ ਆਪਣਾ ਜਿਹਨੂੰ ਆਪਾਂ ਸਾਜਨਾ ਦਿਵਸ ਕਹਿੰਦੇ ਹਾਂ, ਪੰਥ ਦੀ ਸਾਜਨਾ ਦਿਵਸ ਵੀ ਕਹਿ ਦਿੰਦੇ ਹਾਂ, ਖਾਲਸਾ ਸਾਜਨਾ ਦਿਵਸ ਵੀ ਕਹਿੰਦੇ ਹਾਂ ਆਪਾਂ। ਸੋ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਭਾਈ, ਸਦਾ ਪਰਮਾਤਮਾ ਦੇ ਗੁਣ ਗਾਏ ਜਾਣੇ ਚਾਹੀਦੇ ਹਨ। ਫੇਰ ਕੀ ਹੋਏਗਾ? ਮੁਖ ਊਜਲ ਹੋਏ ਨਿਰਮਲ ਚੀਤ। ਮਹਾਰਾਜ ਕਹਿੰਦੇ ਇਸ ਉਦਮ ਦੀ ਬਰਕਤ ਨਾਲ ਇੱਕ ਤਾਂ ਲੋਕ ਪਰਲੋਕ ਵਿੱਚ ਮੁਖ ਉਜਲਾ ਹੋ ਜਾਂਦਾ ਹੈ। ਉਜਲੇ ਦਾ ਮਤਲਬ ਸਾਫ ਸੁਥਰਾ, ਬੇਦਾਗ, ਤੇ ਦੂਜੇ ਮਨ ਵੀ ਪਵਿੱਤਰ ਹੋ ਜਾਂਦਾ ਹੈ। ਅੱਗੇ ਕਹਿੰਦੇ ਨੇ ਸਤਿਗੁਰੂ, ਆਸਾ ਮਹੱਲਾ ਪੰਜਵਾਂ। ਨੌ ਨਿਧ ਤੇਰੇ ਸਗਲ ਨਿਧਾਨ, ਇੱਛਾ ਪੂਰਕ ਰਖੇ ਨਿਦਾਨ। ਹੇ ਪ੍ਰਭੂ, ਤੇਰੇ ਘਰ ਵਿੱਚ ਜਗਤ ਦੀਆਂ ਨੌ ਹੀ ਨਿਧੀਆਂ ਮੌਜੂਦ ਹਨ, ਸਾਰੇ ਖਜ਼ਾਨੇ ਮੌਜੂਦ ਹਨ। ਤੂੰ ਐਸਾ ਇੱਛਾ ਪੂਰਕ ਹੈ, ਹਰੇਕ ਜੀਵ ਦੀ ਇੱਛਾ ਪੂਰੀ ਕਰਨ ਦੀ ਅਜਿਹੀ ਤਾਕਤ ਰੱਖਦਾ ਹੈ ਜਿਹੜਾ ਅੰਤ ਨੂੰ ਰਾਖੀ ਕਰਦਾ ਹੈ। ਜਦੋਂ ਮਨੁੱਖ ਹੋਰ ਸਾਰੇ ਮਿੱਥੇ ਹੋਏ ਆਸਰੇ ਛੱਡ ਬੈਠਦਾ ਹੈ ਤੇ ਫਿਰ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਹੇ ਪ੍ਰਭੂ, ਜਦੋਂ ਤੂੰ ਮੇਰੇ ਨਾਲ ਪਿਆਰ ਕਰਨ ਵਾਲਾ ਹੈ ਤੇ ਮੈਨੂੰ ਸਭ ਕੁਝ ਦੇਣ ਵਾਲਾ ਹੈ, ਤਾਂ ਮੈਨੂੰ ਕੋਈ ਤ੍ਰਿਸ਼ਨਾ ਨਹੀਂ ਰਹਿ ਜਾਂਦੀ, ਕਿਸੇ ਵੀ ਕਿਸਮ ਦੀ ਭੁੱਖ ਨਹੀਂ ਰਹਿੰਦੀ ਫਿਰ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਜੇ ਤੇਰੇ ਨਾਲ ਮੇਰਾ ਪਿਆਰ ਆ, ਤੂੰ ਮੇਰੇ ਤੇ ਮਿਹਰ ਭਰਿਆ ਹੱਥ ਰੱਖਦਾ, ਤਾਂ ਮੈਨੂੰ ਕਿਸੇ ਵੀ ਕਿਸਮ ਦੀ ਭੁੱਖ ਸਤਾ ਨਹੀਂ ਸਕਦੀ। ਸਰੀਰਕ ਭੋਜਨ ਦੀ ਭੁੱਖ ਵੀ ਨਹੀਂ ਸਤਾਉਂਦੀ ਫਿਰ। ਹੋਰ ਲਾਲਸਾਵਾਂ, ਆਸਾ, ਤ੍ਰਿਸ਼ਨਾ ਦੀ ਭੁੱਖ ਸਭ ਮੁੱਕ ਜਾਂਦੀ ਹੈ। ਤੂੰ ਮਨ ਵਸਿਆ ਲੱਗੇ ਨ ਦੂਖਾ। ਮਹਾਰਾਜ ਕਹਿੰਦੇ ਜੇ ਤੂੰ ਮੇਰੇ, ਮਹਾਰਾਜ ਨੇ ਸਮਝਾਉਣਾ ਕੀਤਾ, ਜੇ ਤੂੰ ਮੇਰੇ ਮਨ ਵਿੱਚ ਟਿਕਿਆ ਰਹੇ ਤਾਂ ਕੋਈ ਵੀ ਦੁੱਖ ਮੈਨੂੰ ਪੋ ਨਹੀਂ ਸਕਦਾ। ਤ੍ਰਿਸ਼ਨਾ ਦੀ ਭੁੱਖ ਵੀ ਖਤਮ ਹੋ ਗਈ ਤੇ ਦੁੱਖ ਵੀ ਖਤਮ ਹੋ ਗਏ। ਜਿਨ੍ਹਾਂ ਤੇ ਫਿਰ ਮਿਹਰ ਭਰਿਆ ਹੱਥ ਹੁੰਦਾ, ਗੁਰੂ ਕਿਰਪਾ ਕਰਕੇ ਆਪਣੇ ਬਣਾਉਂਦਾ, ਜਾਂ ਆਪਾਂ ਇਹ ਕਹਿੰਦੇ ਹਾਂ ਵੀ ਜਿਹੜੇ ਗੁਰੂ ਦੇ ਬਣ ਗਏ ਉਹਨਾਂ ਨੂੰ ਕਿਸੇ ਕਿਸਮ ਦੀ ਨਾ ਦੁੱਖ ਤੇ ਭੁੱਖ ਸਤਾ ਨਹੀਂ ਸਕੀ। ਇਤਿਹਾਸ ਅਗਵਾਹ ਆਪਣੇ ਕੋਲੇ। ਛੇ ਤੋਂ ਨੌ ਮਹੀਨੇ ਤੱਕ ਦਾ ਘੇਰਾ ਦੱਸਦੇ ਆ, ਇਤਿਹਾਸ ਦੱਸਦਾ ਵੀ ਅਨੰਦਪੁਰ ਸਾਹਿਬ ਨੂੰ ਪਿਆ ਰਿਹਾ ਤੇ ਉੱਥੇ ਕੋਈ ਵੀ ਪਦਾਰਥ ਨਹੀਂ ਸੀ ਪਹੁੰਚਦਾ। ਉੱਥੇ ਭੁੱਖ ਨੇ ਵੀ ਨਹੀਂ ਸਤਾਇਆ ਗੁਰੂ ਦੇ ਪਿਆਰਿਆਂ ਨੂੰ ਤੇ ਦੁੱਖ ਨੇ ਵੀ ਨਹੀਂ ਸਤਾਇਆ, ਦੁੱਖ ਵੀ ਤੰਗ ਨਹੀਂ ਕਰ ਸਕਿਆ। ਖੋਪਰੀਆਂ ਲਹਿ ਗਈਆਂ, ਬੰਦ-ਬੰਦ ਕੱਟੇ ਗਏ, ਰੂਆਂ ਵਿੱਚ ਸਾੜੇ ਗਏ, ਆਰਿਆਂ ਨਾਲ ਚੀਰੇ ਗਏ। ਮੀਰ ਮਨੂ ਦੀ ਜੇਲ੍ਹ ਵਿੱਚ ਬੀਬੀਆਂ ਦੇ ਝੋਲੀਆਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰ ਕਰਕੇ ਪਾਏ ਗਏ, ਗਲਾਂ 'ਚ ਹਾਰ ਪਾਏ ਗਏ।
ਉੱਥੇ ਵੀ ਭੁੱਖੇ ਵੀ ਰੱਖਿਆ ਗਿਆ ਸੀ ਤੇ ਦੁੱਖ ਵੀ ਦਿੱਤਾ ਗਿਆ ਮੀਰ ਮੰਨੂ ਵੱਲੋਂ, ਸਰੀਰਕ ਦੁੱਖ, ਮਨ ਨੂੰ ਦੁੱਖ ਪਹੁੰਚਾਉਣ ਵਾਲੀ ਵੀ ਕੋਸ਼ਿਸ਼ ਕੀਤੀ ਗਈ ਵੀ ਬੱਚਿਆਂ ਨੂੰ ਜਦੋਂ ਟੁਕੜੇ ਕਰਕੇ ਝੋਲੀ 'ਚ ਪਾਉਣਾ ਤੇ ਮਨ ਨੂੰ ਕਿੰਨਾ ਦੁੱਖ ਹੋਏਗਾ ਮਾਂ ਦੇ। ਪਰ ਉਹ ਮਾਵਾਂ ਧੰਨ ਸਨ ਜਿਨ੍ਹਾਂ ਨੇ ਗੁਰੂ ਤੋਂ ਬੇਮੁਖ ਨਹੀਂ ਹੋਏ, ਜਿਹੜੇ ਜ਼ਾਲਮਾਂ ਕਰ ਲਾ ਜੋ ਕਰਦਾ, ਪਰ ਸਾਡਾ ਗੁਰੂ ਨਾਲੋਂ ਪਿਆਰ ਨਾ ਟੁੱਟੇ। ਇਹ ਦਸ਼ਮੇਸ਼ ਪਿਤਾ ਦੇ ਖੰਡੇ ਬਾਟੇ ਦੀ ਪਹੁਲ ਦਾ ਅਸਰ, ਗੁਰੂ ਦੇ ਨਾਮ ਦਾ ਅਸਰ ਦੁੱਖ ਤੇ ਭੁੱਖ ਤੋਂ ਦੋਨਾਂ ਤੋਂ ਬਚਾ ਲੈਂਦਾ। ਕੀ ਕਹਿੰਦੇ ਨੇ ਸਤਿਗੁਰੂ ਇੱਥੇ? ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੇ ਨਾ ਦੂਖਾ। ਜਦੋਂ ਮਨ ਵਿੱਚ ਵਸਦਾ ਨਾ ਭੁੱਖ ਤੇ ਨਾ ਦੁੱਖ, ਕੋਈ ਵੀ ਤੰਗ ਨਹੀਂ ਕਰਦੀ ਫਿਰ ਮਨੁੱਖ ਨੂੰ। ਰਹਾਉ। ਜੇ ਤੂੰ ਮੇਰੇ ਮਨ ਵਿੱਚ ਟਿਕਿਆ ਰਹੇ ਤਾਂ ਕੋਈ ਵੀ ਦੁੱਖ ਮੈਨੂੰ ਪੋ ਨਹੀਂ ਸਕਦਾ। ਜੋ ਤੂੰ ਕਰੇ ਸੋਈ ਪਰਵਾਨ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਹੁਣ ਇਤਿਹਾਸ ਵੱਲੋਂ ਇਤਿਹਾਸ ਨੂੰ ਨਾਲ ਜੋੜਨਾ ਪਏਗਾ ਜੀ ਇਹਨਾਂ ਪੰਕਤੀਆਂ ਦੇ, ਵੀ ਜੋ ਤੂੰ ਕਰੇ ਸੋਈ ਪ੍ਰਵਾਨ। ਗੁਰੂ ਦੇ ਪਿਆਰਿਆਂ ਵਾਲਾ ਪਿਆਰਿਆਂ ਨੇ ਗੁਰੂ ਤੇ ਓਟ ਰੱਖੀ ਵੀ ਜੋ ਤੂੰ ਕਰ ਰਿਹਾ ਪ੍ਰਵਾਨ ਆ ਸਾਨੂੰ, ਤੇ ਜੋ ਅਕਾਲ ਪੁਰਖ ਕਰ ਰਿਹਾ ਉਹ ਵੀ ਪ੍ਰਵਾਨ ਹੈ। ਗੁਰ ਪਰਮੇਸ਼ਰ ਏਕੋ ਜਾਣ, ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਉਹ ਵੀ ਪ੍ਰਵਾਨ ਕਰਦਾ ਗੁਰੂ ਦਾ ਪਿਆਰਾ, ਜੋ ਗੁਰੂ ਕਰਦਾ ਉਹ ਵੀ ਪ੍ਰਵਾਨ ਆ, ਕਿਉਂਕਿ ਇੱਕੋ ਰੂਪ ਆ ਨਾ, ਰੱਬ ਮੰਨਿਆ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ, ਸਿੰਘ ਸਿੰਘਣੀਆਂ ਨੇ ਗੁਰੂ ਨੂੰ ਰੱਬ ਮੰਨਿਆ ਤੇ ਗੁਰੂ ਦੇ ਭਾਣੇ ਵਿੱਚ ਆਪਣਾ ਆਪ ਸਭ ਕੁਝ ਕੁਰਬਾਨ ਕਰਤਾ। ਆਪਾਂ ਇਤਿਹਾਸ ਤੋਂ ਜਾਣੂ ਆ, ਜਿਹੜੇ ਪੜ੍ਹਦੇ ਸੁਣਦੇ ਨੇ ਇਤਿਹਾਸ ਉਹਨਾਂ ਨੂੰ ਪਤਾ। ਇਤਿਹਾਸ ਪੜ੍ਹਨਾ ਸੁਣਨਾ ਚਾਹੀਦਾ ਭਾਈ, ਜੇ ਨਹੀਂ ਪੜ੍ਹਨ ਜਾਣਦੇ ਸੁਣਿਆ ਤਾਂ ਜਾ ਸਕਦਾ ਨਾ। ਅੱਗੇ ਮਹਾਰਾਜ ਨੇ ਦੱਸਿਆ, ਹੇ ਪ੍ਰਭੂ, ਜੋ ਕੁਝ ਤੂੰ ਕਰਦਾ ਹੈ ਜੀਵਾਂ ਨੂੰ ਉਹੀ ਸਿਰ ਮੱਥੇ ਉੱਤੇ ਕਬੂਲ ਹੁੰਦਾ ਹੈ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ, ਹੇ ਸਦਾ ਕਾਇਮ ਰਹਿਣ ਵਾਲੇ ਮਾਲਕ, ਤੇਰਾ ਹੁਕਮ ਵੀ ਅਟੱਲ ਹੈ। ਜਾ ਤੁਧ ਭਾਵੈ ਤਾਂ ਹਰ ਗੁਣ ਗਾਊ, ਤੇਰੇ ਘਰ ਸਦਾ ਸਦਾ ਹੈ ਨਿਆਉ। ਹੇ ਪ੍ਰਭੂ, ਜਦੋਂ ਤੈਨੂੰ ਮਨਜ਼ੂਰ ਹੁੰਦਾ ਹੈ ਤਦੋਂ ਹੀ ਮੈਂ ਤੇਰੀ ਸਿਫਤ ਸਲਾਹ ਦੇ ਗੀਤ ਗਾ ਸਕਦਾ ਹਾਂ। ਤੇਰੇ ਘਰ ਸਦਾ ਸਦਾ ਹੈ ਨਿਆਉ, ਤੇਰੇ ਘਰ ਵਿੱਚ ਸਦਾ ਹੀ ਇਨਸਾਫ ਹੈ, ਸਦਾ ਹੀ ਇਨਸਾਫ ਹੈ।
ਬੇਇਨਸਾਫੀ ਨਹੀਂ ਹੁੰਦੀ ਗੁਰੂ ਘਰ 'ਚ ਜਾਂ ਰੱਬ ਦੇ ਪਿਆਰਿਆਂ ਨਾਲ ਨਹੀਂ, ਇਨਸਾਫ ਹੁੰਦਾ। ਸਾਚੇ ਸਾਹਿਬ ਅਲਖ ਅਭੇਵ, ਨਾਨਕ ਲਾਇਆ ਲਾਗਾ ਸੇਵ। ਹੇ ਸਦਾ ਕਾਇਮ ਰਹਿਣ ਵਾਲੇ ਮਾਲਕ, ਹੇ ਅਲੱਖ ਤੇ ਅਭੇਵ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਤੇਰਾ ਪ੍ਰੇਰਿਆ ਹੋਇਆ ਹੀ ਜੀਵ ਤੇਰੀ ਸੇਵਾ ਭਗਤੀ ਵਿੱਚ ਲੱਗ ਸਕਦਾ ਹੈ। ਨਾਨਕ ਲਾਇਆ ਲਾਗਾ ਸੇਵ। ਅਗਲਾ ਅਗਲਾ ਸ਼ਬਦ ਆ ਮਹਾਰਾਜ ਕਹਿੰਦੇ ਆਸਾ ਮਹੱਲਾ ਪੰਜਵਾਂ, ਇਹ ਵੀ ਪੰਜਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਆ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਹੇ ਭਾਈ, ਪ੍ਰਮਾਤਮਾ ਸਭ ਜੀਵਾਂ ਦੇ ਨੇੜੇ ਵਸਦਾ ਹੈ, ਸਦਾ ਸਭਨਾਂ ਦੇ ਅੰਗ ਸੰਗ ਰਹਿੰਦਾ ਹੈ। ਕਿਸੇ ਦੀ ਹੀ ਕਲਾ ਸਭ ਰੂਪਾਂ, ਉਸੇ ਦੀ ਹੀ ਕਲਾ ਸਭ ਰੂਪਾਂ ਵਿੱਚ, ਸਭ ਰੰਗਾਂ ਵਿੱਚ ਕੰਮ ਕਰ ਰਹੀ ਹੈ। ਕੁਦਰਤ ਵਰਤੇ ਰੂਪ ਅਰ ਰੰਗਾ। ਮਹਾਰਾਜ ਨੇ ਸਮਝਾਉਣਾ ਕੀਤਾ ਨਾ ਵੀ ਉਸੇ ਦੀ ਹੀ ਕਲਾ ਭਾਈ ਸਭ ਰੂਪਾਂ ਵਿੱਚ, ਸਭ ਰੰਗਾਂ ਵਿੱਚ ਕੰਮ ਕਰ ਰਹੀ ਹੈ। ਕਰੇ ਨਾ ਝੂਰੇ ਨਾ ਮਨ ਰੋਵਣ ਹਾਰਾ, ਕਰੇ ਨਾ ਝੂਰੇ ਨਾ ਮਨ ਰੋਵਣ ਹਾਰਾ। ਹੇ ਭਾਈ, ਉਸ ਮਨੁੱਖ ਦਾ ਮਨ ਕਦੇ ਖਿਝਦਾ ਨਹੀਂ, ਕਦੇ ਝੁਰਦਾ ਨਹੀਂ, ਕਦੇ ਗਿਲੇ ਗੁਜ਼ਾਰੀਆਂ ਕਦੇ ਗਿਲੇ ਗੁਜ਼ਾਰੀਆਂ ਨਹੀਂ ਕਰਦਾ। ਪਰਮਾਤਮਾ ਤੇ ਗੁਰੂ ਤੇ ਕੋਈ ਗਿਲਾ ਨਹੀਂ ਕਰਦਾ ਮਨੁੱਖ ਰੱਬ ਦਾ ਪਿਆਰਾ, ਕਿਉਂਕਿ ਦਸ਼ਮੇਸ਼ ਪਿਤਾ ਜੀ ਨੇ ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਸਾਰਾ ਪਰਿਵਾਰ ਸਰਬੰਸ ਵਾਰਿਆ, ਪੁੱਤਰਾਂ ਨਾਲੋਂ ਪਿਆਰੇ ਸਿੰਘ ਸ਼ਹੀਦ ਕਰਾਏ, ਪਰ ਉਹਨਾਂ ਨੇ ਗਿਲਾ ਨਹੀਂ ਕੀਤਾ ਪ੍ਰਭੂ ਪਰਮਾਤਮਾ ਤੇ। ਮਹਾਰਾਜ ਤੇਰਾ ਭਾਣੇ ਅੰਦਰ ਹੋਇਆ ਇਹ, ਤੇਰਾ ਹੁਕਮ ਸੀ ਇਹ, ਮੈਨੂੰ ਸੇਵਾ। ਗੁਰੂ ਮਹਾਰਾਜ ਕਹਿੰਦੇ, ਦਸ਼ਮੇਸ਼ ਪਿਤਾ ਜੀ ਕਹਿੰਦੇ ਵੀ ਮੈਨੂੰ ਤੇਰਾ ਫਰਮਾਨ ਸੀ, ਮੈਂ ਤੇਰੀ ਰਜ਼ਾ ਦੇ ਵਿੱਚ ਕੰਮ ਕੀਤਾ, ਜੋ ਕੀਤਾ ਤੈਂ ਹੀ ਕਰਾਇਆ। ਇਹ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੈ। ਤੇ ਆਪਾਂ ਆਏ ਆ ਗੱਲ ਵੀ ਗੁਰਬਾਣੀ ਵਿੱਚ ਪੰਕਤੀ ਹੈ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਮਾਇਆ ਗਈ ਤੋ ਰੋਵਨ ਲਗਤ ਹੈ। ਆਪਣਾ ਸਾਰਿਆਂ ਦਾ ਹਾਲ ਇਹੀ ਆ, ਮੈਂ ਵੀ ਵਿੱਚ ਹੀ ਆ। ਆਪਣਾ ਸਾਰਿਆਂ ਦਾ ਹਾਲ ਇਹੀ ਆ ਵਿਰਲਿਆਂ ਨੂੰ ਛੱਡ ਕੇ ਵੀ ਜਦੋਂ ਤੱਕ ਕੁਛ ਆਉਂਦਾ ਉਦੋਂ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਜਦੋਂ ਕੁਛ ਗੁਆਚਦਾ ਉਦੋਂ ਅਸੀਂ ਰੋਂਦੇ ਹਾਂ।
ਮਹਾਰਾਜ ਕਹਿੰਦੇ, ਅਬਿਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ ਰਹਾਉ ਵਾਲੇ ਚ ਵੀ ਜਿਸ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਅਬਿਨਾਸੀ ਦ੍ਰਿਸ਼ਟ ਤੇ ਅਪਹੁੰਚ ਪ੍ਰਮਾਤਮਾ ਸਾਡੇ ਸਿਰ ਉੱਤੇ ਸਦਾ ਕਾਇਮ ਰਹਿਣ ਵਾਲਾ ਖਸਮ ਕਾਇਮ ਹੈ, ਤੇ ਫਿਰ ਤੇਰੇ ਦਾਸ ਕੋ ਕਿਸ ਕੀ ਕਾਣ। ਹੇ ਪ੍ਰਭੂ, ਤੇਰੇ ਨਿੱਕੇ ਜਿਹੇ ਸੇਵਕ ਨੂੰ ਵੀ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਜਿਸ ਕੀ ਮੀਰਾ ਰਾਖੇ ਆਣ। ਹੇ ਭਾਈ, ਜਿਸ ਸੇਵਕ ਦੀ ਇੱਜ਼ਤ ਪ੍ਰਭੂ ਪਾਤਸ਼ਾਹ ਆਪ ਰੱਖੇ, ਉਹ ਕਿਸੇ ਦੀ ਮੁਥਾਜੀ ਕਰੇ ਵੀ ਕਿਉਂ ਬਈ, ਜਿਹਨੂੰ ਗੁਰੂ ਤੇ ਭਰੋਸਾ। ਜੋ ਲੌਢਾ ਪ੍ਰਭ ਕੀਆ ਅਜਾਤ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਸੇਵਕ ਨੂੰ ਪ੍ਰਮਾਤਮਾ ਨੇ ਉੱਚੀ ਜਾਤ ਆਦਿਕ ਦੇ ਹੰਕਾਰ ਤੋਂ ਰਹਿਤ ਕਰ ਦਿੱਤਾ ਹੈ, ਤਿਸ ਲੌਢੇ ਕੋ ਕਿਸ ਕੀ ਤਾਤ। ਪ੍ਰਮਾਤਮਾ ਦੇ ਉਸ ਸੇਵਕ ਨੂੰ ਕਿਸੇ ਦੀ ਈਰਖਾ ਦਾ ਡਰ ਨਹੀਂ ਰਹਿੰਦਾ। ਬੇਮੁਹਤਾਜਾ ਬੇਪਰਵਾਹ, ਉਹ ਪ੍ਰਮਾਤਮਾ ਜੋ ਬੇਪਰਵਾਹ ਹੈ ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ, ਤੇ ਗੁਰੂ ਦੇ ਪਿਆਰਿਆਂ ਨੂੰ ਵੀ ਨਹੀਂ ਹੁੰਦੀ। ਆਪਾਂ ਪੜ੍ਹ ਲਈਆਂ ਪੰਕਤੀਆਂ। ਨਾਨਕ ਦਾਸ ਕਹੋ ਗੁਰਵਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਇਹ ਭਾਈ, ਉਸ ਸਭ ਤੋਂ ਵੱਡੇ ਪ੍ਰਮਾਤਮਾ ਨੂੰ ਹੀ ਧੰਨ ਧੰਨ ਆਖਦੇ ਰਹੋ ਜੋ ਬੇਪਰਵਾਹ ਹੈ, ਜਿਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ। ਆਸਾ ਮਹੱਲਾ ਪੰਜਵਾਂ। ਹਰ ਰਸ ਛੋੜ ਹੋਸੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉਠ ਜਾਤਾ। ਹੇ ਭਾਈ, ਵਿਕਾਰਾਂ ਹੇਠ ਦੱਬਿਆ ਮਨੁੱਖ ਪਰਮਾਤਮਾ ਦਾ ਨਾਮ ਰਸ ਛੱਡ ਕੇ ਦੁਨੀਆ ਦੇ ਪਦਾਰਥਾਂ ਦੇ ਰਸ ਵਿੱਚ ਮਸਤ ਰਹਿੰਦਾ ਹੈ, ਜੋ ਮੁੱਕ ਵੀ ਛੇਤੀ ਹੀ ਜਾਂਦਾ ਹੈ। ਦੁਨੀਆ ਵਾਲਾ ਪਦਾਰਥ ਆ ਜਿਹੜੇ ਤਾਂ ਛੇਤੀ ਹੀ ਮੁੱਕ ਜਾਂਦੇ ਨੇ। ਘਰ ਮੈਂ ਵਸਤ ਬਾਹਰ ਉੱਠ ਜਾਤਾ। ਉਸ ਸੁੱਖ ਦੇਣ ਵਾਲੀ ਨਾਮ ਵਸਤ ਇਸ ਦੇ ਹਿਰਦੇ ਘਰ ਵਿੱਚ ਮੌਜੂਦ ਹੈ, ਪਰ ਸੁੱਖ ਦੀ ਖਾਤਰ, ਦੁਨੀਆ ਦੇ ਪਦਾਰਥਾਂ ਦੀ ਖਾਤਰ ਬਾਹਰ ਉੱਠ ਉੱਠ ਦੌੜਦਾ ਹੈ ਮਨੁੱਖ। ਭੈਣ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਅੱਗੇ ਮਹਾਰਾਜ ਨੇ ਦੱਸਿਆ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ।
ਘਰ ਵਿੱਚ ਵਸਤੂ ਆ, ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਪਿਆ ਸਾਡੇ ਕੋਲੇ ਬਹੁਤ, ਪਰ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਹੇ ਭਾਈ, ਜੀਵ ਅਜਿਹਾ ਵਿਕਾਰਾਂ ਹੇਠ ਦੱਬਿਆ ਰਹਿੰਦਾ ਹੈ ਕਿ ਇਹ ਸਦਾ ਥਿਰ ਪ੍ਰਮਾਤਮਾ ਦਾ ਨਾਮ ਸੁਣਨਾ ਪਸੰਦ ਨਹੀਂ ਕਰਦਾ। ਆਤਮਿਕ ਜੀਵਨ ਦੇਣ ਵਾਲੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣੀਆਂ ਪਸੰਦ ਨਹੀਂ ਕਰਦਾ, ਸੁਣਨੀਆਂ ਪਸੰਦ ਨਹੀਂ ਕਰਦਾ। ਗੁਰੂ ਦੀਆਂ ਗੱਲਾਂ, ਨਾਮ ਬਾਣੀ ਨੂੰ ਸੁਣਨੀ ਪਸੰਦ ਨਹੀਂ ਕਰਦਾ ਮਨੁੱਖ। ਆ ਦੇਖਦੇ ਹੀ ਆਪਾਂ ਇੱਥੇ ਤਾਂ ਚਲੋ ਪਿੰਡਾਂ ਵਾਲੇ ਗੁਰਦੁਆਰੇ ਪੰਜ ਸੱਤ ਸੱਤ ਗੁਰਦੁਆਰੇ ਬਣੇ ਪਏ ਨੇ ਆਪਣੇ ਪਿੰਡ 'ਚ ਤਾਂ, ਅਤੇ ਗੁਰਦੁਆਰੇ ਸੱਤ ਨੇ ਅਤੇ ਆਉਣ ਵਾਲੇ ਇੱਕ ਗੁਰਦੁਆਰੇ 'ਚ ਸੱਤ ਨਹੀਂ ਹੁੰਦੇ। ਆ ਮੈਂ ਦੇਖੇ ਨਹੀਂ ਕਦੇ ਵੀ ਸੱਤ ਹੋ ਇਕੱਠੇ ਹੋ ਕੇ ਬੈਠੇ। ਆ ਗਏ, ਆ ਗਿਆ, ਮੱਥਾ ਟੇਕਿਆ, ਮੱਥਾ ਟੇਕ ਕੇ ਮੁੜ ਗਏ। ਇੱਕ ਰਸਮ ਪੂਰਤੀ ਹੈ, ਇਹ ਪੂਰੀ ਕਰਦੇ ਨੇ ਮਨੁੱਖ। ਨਹੀਂ ਭਾਈ, ਰਸਮ ਨਹੀਂ ਪੂਰਤੀ ਕਰਨੀ, ਰਸਮ ਪੂਰਤੀ ਨਹੀਂ ਕਰਨੀ, ਗੁਰੂ ਕੋਲੇ ਪਿਆਰ ਨਾਲ ਆਉਣਾ, ਗੁਰੂ ਦੇ ਘਰ ਬੈਠ ਕੇ, ਗੁਰੂ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਦੇ ਬਚਨ ਸੁਣਨੇ ਨੇ। ਇਹ ਸੁਭਾਅ ਬਣ ਜੇ। ਜੇ ਹੁਣ ਆਪਾਂ ਆ ਕੇ ਇੱਥੇ ਊਂਘਦੇ ਹੀ ਰਹਿਣਾ ਜਾਂ ਮੱਥਾ ਟੇਕਿਆ ਮੁੜ ਗਏ। ਗੁਰੂ ਦੀ ਗੱਲ ਸੁਣਨੀ ਹੀ ਗੁਰੂ ਦੀ ਸੰਗਤ ਹੈ। ਫਿਰ ਗੁਰੂ ਦੇ ਬਚਨ ਸੁਣ ਕੇ ਆਪਣੇ ਜੀਵਨ ਵਿੱਚ ਲਾਗੂ ਕਰਨੇ, ਤਾਂ ਆਪਾਂ ਗੁਰੂ ਦੇ ਕਹਿਣੇ ਲੱਗ ਰਹੇ ਹਾਂ, ਤਾਂ ਗੁਰੂ ਦਾ ਆਖਾ ਮੰਨ ਰਹੇ ਹਾਂ, ਜੇ ਗੁਰੂ ਦੇ ਕਹੇ ਮੁਤਾਬਕ ਆਪਾਂ ਜੀਵਨ ਬਸਰ ਕਰ ਰਹੇ ਹਾਂ ਤਾਂ। ਨਹੀਂ ਮੱਥਾ ਟੇਕਿਆ, ਕਥਾ ਕਰ ਵੀ ਲਈ, ਸੁਣ ਵੀ ਲਈ, ਕੀਰਤਨ ਵੀ ਕਰ ਲਿਆ, ਕੀਰਤਨ ਸੁਣ ਵੀ ਲਿਆ, ਸੁਣ ਵੀ ਲੈਂਦੇ ਹਾਂ, ਪਰ ਮੰਨਿਆ ਨਹੀਂ। ਪਰ ਉਹ ਸਦ ਸੁਣਦਾ, ਸਦ ਵੇਖਦਾ ਪ੍ਰਭੂ ਪਰਮਾਤਮਾ ਸਦਾ ਸਦ ਦੇਖਦਾ ਤੈਨੂੰ ਤੇ ਸਦਾ ਸੁਣਦਾ। ਤੂੰ ਹੁਣ ਆਪਦੀ ਆਦਤ ਬਣਾ ਲਾ ਭਾਈ, ਸੁਭਾਅ ਬਣਾ ਲਾ, ਜੋ ਮਹਾਰਾਜ ਨੇ ਦੱਸਿਆ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਹੇ ਭਾਈ, ਜੀਵ ਅਜਿਹਾ ਵਿਕਾਰਾਂ ਹੇਠ ਦੱਬਿਆ ਰਹਿੰਦਾ ਹੈ ਕਿ ਸਦਾ ਥਿਰ ਪਰਮਾਤਮਾ ਦਾ ਨਾਮ ਸੁਣਦਾ ਸੁਣਨਾ ਸੁਣਨਾ ਪਸੰਦ ਨਹੀਂ ਕਰਦਾ। ਆਤਮਿਕ ਜੀਵਨ ਦੇਣ ਵਾਲੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣੀਆਂ ਸੁਣਨੀਆਂ ਪਸੰਦ ਨਹੀਂ ਕਰਦਾ। ਅੱਗੇ ਮਹਾਰਾਜ ਨੇ ਦੱਸਿਆ, ਕਰ ਕਰਤ ਰਾਰ ਕਰਤ, ਵਾਹਿਗੁਰੂ ਰਾਰ ਕਰਤ ਝੂਠੀ ਲਗ ਗਾਥਾ। ਪਰ ਝੂਠੀ ਕਿਸੇ ਕੰਮ ਨਾ ਆਉਣ ਵਾਲੀ ਕਥਾ ਕਹਾਣੀ ਵਿੱਚ ਲੱਗ ਕੇ ਹੋਰਨਾਂ ਨਾਲ ਝਗੜਾ ਬਖੇੜਾ ਕਰਦਾ ਰਹਿੰਦਾ ਹੈ।
ਰਹਾਉ। ਬਜੋ ਸਾਹਿਬ ਕਾ ਸੇਵ ਬਿਰਾਨੀ, ਬਜੋ ਸਾਹਿਬ ਕਾ ਸੇਵ ਬਿਰਾਨੀ। ਹੇ ਭਾਈ, ਮਨੁੱਖ ਵਿਕਾਰਾਂ ਹੇਠ ਇਉਂ ਦੱਬਿਆ ਰਹਿੰਦਾ ਹੈ ਕਿ ਖਾਂਦਾ ਤਾਂ ਹੈ ਮਾਲਕ ਪ੍ਰਭੂ ਦਾ ਦਿੱਤਾ ਹੋਇਆ, ਪਰ ਸੇਵਾ ਕਰਦਾ ਹੈ ਬੇਗਾਨੀ। ਮਾਲਕ ਪ੍ਰਭੂ ਨੂੰ ਯਾਦ ਕਰਨ ਦੇ ਥਾਂ ਸਦਾ ਮਾਇਆ ਦੀਆਂ ਸੋਚਾਂ ਸੋਚ ਸੋਚਦਾ ਰਹਿੰਦਾ ਹੈ। ਇਹ ਸੱਚ ਹੈ। ਐਸੇ ਗੁਨਾਹ ਛਡਾਇਓ ਪ੍ਰਾਨੀ, ਐਸੇ ਗੁਨਾਹ ਅਸਾਧਿਓ ਪ੍ਰਾਨੀ, ਅਸਾਧਿਓ ਪ੍ਰਾਨੀ। ਅਜਿਹੇ ਵਿਕਾਰਾਂ ਹੇਠ ਮਨੁੱਖ ਇਉਂ ਦੱਬਿਆ ਰਹਿੰਦਾ ਹੈ। ਤਿਸ ਸਿਉ ਲੂਕ ਜੋ ਸਦ ਹੀ ਸੰਗੀ। ਤੇ ਕਰਦਾ ਕੀ ਤੋਂ ਲੁੱਕ ਕੇ ਆ? ਜਿਹੜਾ ਸਦਾ ਅੰਗ ਸੰਗ ਆ, ਸਦ ਸੁਣਦਾ, ਸਦ ਵੇਖਦਾ, ਜਿਹੜਾ ਪ੍ਰਮਾਤਮਾ ਸਦਾ ਹੀ ਜੀਵ ਦੇ ਨਾਲ ਸਾਥੀ ਹੈ, ਉਸ ਤੋਂ ਓਹਲਾ ਕਰਦਾ ਹੈ। ਜੋ ਸਦਾ ਸੁਣ ਵੇਖ ਰਿਹਾ, ਉਹ ਤੋਂ ਓਹਲਾ ਕਰਦਾ ਵੀ ਉਹ ਕਿਹੜਾ ਵੇਖ ਰਿਹਾ, ਪਰ ਨਹੀਂ, ਮਹਾਰਾਜ ਕਹਿੰਦੇ ਉਹ ਸਦਾ ਸਦ ਸੁਣਦਾ, ਸਦ ਵੇਖਦਾ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਉਹ ਤੋਂ ਲੁਕਦਾ ਫਿਰਦਾ, ਲੁਕ ਲੁਕ ਕੇ ਕੰਮ ਕਰਦਾ ਪੁੱਠੇ ਸਿੱਧੇ, ਵੀ ਉਹ ਪ੍ਰਮਾਤਮਾ ਕਿਹੜਾ ਮੈਨੂੰ ਦੇਖਦਾ, ਪਰ ਨਹੀਂ, ਗੁਰਬਾਣੀ ਕਹਿੰਦੀ ਉਹ ਵੇਖ ਰਿਹਾ ਤੈਨੂੰ। ਸਦਾ ਸੀਸੀਟੀਵੀ ਕੈਮਰਾ ਲੱਗਿਆ ਰਹਿੰਦਾ ਤੇਰੇ ਤੇ, ਜਿੱਥੇ ਮਰਜ਼ੀ ਜਾ ਵੜਾ, ਆਕਾਸ਼ 'ਚ ਚਲਿਆ ਜਾ, ਪਤਾਲ 'ਚ ਉਤਰ ਜਾ, ਜੰਗਲਾਂ 'ਚ ਲੁਕ ਜਾ, ਜਿੱਥੇ ਮਰਜ਼ੀ ਆ ਜਾ ਵੜਾ, ਪਰ ਉਹ ਪ੍ਰਭੂ ਪ੍ਰਮਾਤਮਾ ਤੈਨੂੰ ਵੇਖ ਰਿਹਾ। ਜਿਹੜਾ ਪ੍ਰਮਾਤਮਾ ਸਦਾ ਹੀ ਜੀਵ ਦੇ ਨਾਲ ਸਾਥੀ ਹੈ, ਉਸ ਤੋਂ ਓਹਲਾ ਕਰਦਾ ਮਨੁੱਖ। ਕਾਮ ਨ ਆਵੇ ਸੋ ਫਿਰ ਫਿਰ ਮੰਗੀ। ਜਿਹੜੀ ਚੀਜ਼ ਆਖਰ ਕਿਸੇ ਕੰਮ ਨਹੀਂ ਆਉਂਦੀ ਜਾਂ ਨਹੀਂ ਆਉਣੀ, ਉਹੀ ਮੁੜ ਮੁੜ ਮੰਗਦਾ ਰਹਿੰਦਾ ਹੈ ਮਨੁੱਖ। ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੇ ਤਿਉ ਕਰ ਪ੍ਰਿਤਪਾਲਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਜਿਵੇਂ ਹੋ ਸਕੇ ਵਿਕਾਰਾਂ ਅਤੇ ਮਾਇਆ ਦੇ ਮੋਹ ਦੇ ਦਬਾਅ ਤੋਂ ਜੀਵ ਦੀ ਰਾਖੀ ਕਰ। ਆਪਾਂ ਵੀ ਅਰਦਾਸ ਬੇਨਤੀ ਕਰੀਏ, ਸਮਝਾਇਆ ਤਾਂ ਆਪਾਂ ਨੂੰ ਹੀ ਆ ਸਤਿਗੁਰਾਂ ਨੇ ਵੀ ਹੇ ਸੱਚੇ ਪਾਤਸ਼ਾਹ, ਜਿਵੇਂ ਵੀ ਤੇਰਾ ਜੀ ਕਰਦਾ, ਜਿਵੇਂ ਵੀ ਹੋ ਸਕੇ ਵਿਕਾਰਾਂ ਤੋਂ, ਮਾਇਆ ਦੇ ਮੋਹ ਦੇ ਦਬਾਅ ਤੋਂ ਜੀਵ ਨੂੰ ਬਚਾਈ ਰੱਖ, ਕਿਰਪਾ ਕਰ ਬਚਾ ਮਹਾਰਾਜ ਸਾਨੂੰ ਵਿਕਾਰਾਂ ਤੋਂ। ਇਹ ਅਰਦਾਸ ਬੇਨਤੀ ਕਰਕੇ ਵੀ ਸੱਚੇ ਪਾਤਸ਼ਾਹ, ਬਿਰਤੀ ਵੀ ਮਾੜੀ ਆ, ਸੋਚ ਵੀ ਮਾੜੀ ਆ, ਬੋਲੀ ਵੀ ਮਾੜੀ ਆ, ਕਿਰਪਾ ਕਰਕੇ ਸਾਨੂੰ ਇਹਨਾਂ ਵਿਕਾਰਾਂ ਤੋਂ ਬਚਾ ਦਾਤਾ ਜੀ। ਆਸਾ ਮਹੱਲਾ ਪੰਜਵਾਂ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਆਸ ਕੀਤੀ ਆ, ਰੱਖੀ ਆ ਆਸ, ਅਰਦਾਸ ਹੈ ਵੀ ਗੁਰੂ ਦੇ ਚਰਨਾਂ ਵਿੱਚ ਇਹ ਜੀਵਨ ਬਸਰ ਹੋਵੇ। ਗੁਰੂ ਦੇ ਚਰਨਾਂ ਵਿੱਚ ਜੀਵਨ ਬਸਰ ਹੋਣਾ ਕਿਵੇਂ ਆ? ਵੀ ਗੁਰੂ ਦੇ ਕਹੇ ਮੁਤਾਬਕ ਤੇ ਗੁਰੂ ਦੇ ਸਿਧਾਂਤ ਤੇ ਜੀਵ ਚੱਲਦਾ ਹੋਵੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਇਹ।